ਇੱਕ ਖਬਰ ਇਹ ਖੈਰ ਮਾੜੀ ਖਬਰ ਹੀ ਕਹਿ ਸਕਦੇ ਹਾਂ, ਕਹਿੰਦੇ ਕਿ ਭਾਈ ਬਿਜਲੀ ਦੇ ਕੱਟ ਤਾਂ ਪਹਿਲੇ ਮਾੜੇ ਮੋਟੇ ਲੱਗਣੇ ਸ਼ੁਰੂ ਹੋ ਗਏ ਸੀ, ਹੁਣ ਕਹਿੰਦੇ ਹੋਰ ਵੀ ਆਪਦੇ ਮਨ ਨੂੰ ਤਗੜਾ ਕਰ ਲਓ ਕਿਉਂਕਿ ਸਬਸਿਡੀ ਸਰਕਾਰ ਦੇ ਨਹੀਂ ਰਹੀ ਤੇ ਬਿਜਲੀ ਫੇਰ ਆਉਣੀ ਨਹੀਂ।
ਤੇ ਕੋਈ ਗੱਲ ਨਹੀਂ, ਤੁਹਾਡਾ ਸਰ ਜਾਣਾ, ਮਾਨ ਸਾਹਿਬ ਨੂੰ ਚੈਨਲ ਤੇ ਲੈ ਆਇਓ।
ਆਹੋ, ਤੇ ਗੱਲਾਂ ਗੁੱਲਾਂ ਸੁਣਾ ਕੇ ਉਹਨਾਂ ਨੇ ਗਰਮੀ ਲੱਗਣ ਨਹੀਂ ਦੇਣੀ ਹੈ।
ਮਾਨ ਸਾਹਿਬ ਨਹੀਂ, ਗਰਮੀ ਤੇ ਹੁਣ ਵੈਸੇ ਹੀ ਨਿਕਲ ਜਾਣੀ, ਅੱਸੂ ਚੜ ਗਿਆ
ਗਰਮੀ ਤੇ ਫਿਰ ਲਾਈਟ ਬਿਨਾਂ ਕਿਸੇ ਨਾ ਕਿਸੇ ਹੋਰ ਬਹਾਨੇ ਲੋੜ ਪੈਣੀ ਆ ਆਪਾਂ ਨੂੰ, ਬਿਜਲੀ ਦੀ ਲੋੜ ਤੇ ਪੈਣੀ ਹੈ।
ਤੇ ਕੋਈ ਗੱਲ ਨਹੀਂ ਹੈ, ਫਿਰ ਹੁਣ ਆਪਦੀਆਂ ਪਾਥੀਆਂ ਨਾਲ ਪਾਣੀ ਤੱਤਾ ਕਰ ਲਿਓ, ਫਿਰ ਹੋਰ ਕੀ ਆ। ਹੁਣ ਸਰਕਾਰ ਨੇ ਤੁਹਾਡੇ ਜ਼ੀਰੋ ਬਿੱਲ ਕਰ ਦਿੱਤੇ, ਹੋਰ ਸਰਕਾਰ ਕੀ ਕਰੇ?
ਹੂੰ, ਬਸ ਉਹੀ ਮੈਂ ਕਹਿ ਰਿਹਾ, ਤਿਆਰੀ ਰੱਖੋ।
ਲੈ
ਭਾਈ ਕਿੰਨੀ ਕੁ ਸਬਸਿਡੀ ਅਜੇ ਰਹਿੰਦੀ ਹੈ ਜੀ ਪੈਂਡਿੰਗ?
ਉੱਨੀ ਸੌ ਕਰੋੜ ਉੱਨੀ ਸੌ ਕਰੋੜ ਰੁਪਈਆ ਸਬਸਿਡੀ ਜਿਹੜੀ ਅਦਾ ਕਰਨੀ ਸੀਗੀ ਨਾ, ਇਹ ਮਹੀਨਾਵਾਰ ਸਬਸਿਡੀ ਦਿੰਦੇ ਆ।
ਬੱਲੇ ਬੱਲੇ। ਹੂੰ।
ਸਬਸਿਡੀ ਅੱਗੇ ਜਾਂਦੀ ਰਹੀ ਆ ਵਧੀਆ, ਅੱਗੇ ਐਡਵਾਂਸ ਵੀ ਗਈ ਆ ਥੋੜੀ।
ਜੀ
ਸਰਕਾਰ ਦੱਬ ਕੇ ਸਬਸਿਡੀ ਦਿੰਦੀ ਰਹੀ ਆ, ਕੰਮ ਚੱਲਦਾ ਰਿਹਾ।
ਜੀ ਜੀ
ਐਤਕੀ ਦੇਖੋ ਨਾ, ਗੱਲ ਇਹ ਆ ਕਿ ਬਹੁਤ ਜ਼ਿਆਦਾ ਬਿਜਲੀ ਖਰੀਦਣੀ ਪਈ। ਹੁਣ ਰੌਲਾ ਕੀ ਆ ਕਿ ਜਿਹੜਾ ਪਾਵਰਕਾਮ ਹੈ ਨਾ, ਇੱਕ ਤਾਂ ਉਹਦੀ ਕਰਜ਼ਾ ਹੱਦ ਖਤਮ ਹੋਈ ਪਈ ਆ, ਹੋਰ ਉਹ ਕਰਜ਼ਾ ਚੁੱਕ ਨਹੀਂ ਸਕਦਾ, ਹੱਦ ਹੈ ਨਾ ਇੱਕ।
ਜੀ ਚੱਕ ਨਹੀਂ ਸਕਦੇ ਜੀ। ਹੂੰ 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 ਇੱਕ ਲਿਮੀਟੇਸ਼ਨ ਦਿੱਤੀ ਹੋਈ ਇਹਨਾਂ ਨੂੰ ਜੀ।
ਹੁਣ ਮੇਰੇ ਕੋਲ ਮੰਨ ਲਓ ਚਾਰ ਮੱਝਾਂ ਨੇ, ਕਿੱਲਾ ਜ਼ਮੀਨ ਆ, ਤੇ ਮੈਂ ਜਾ ਕੇ ਸਟੇਟ ਬੈਂਕ ਆਫ ਇੰਡੀਆ ਨੂੰ ਕਹਾਂ ਕਿ ਦਿਆ ਜੇ ਦਸ ਕੁ ਕਰੋੜ ਦਾ ਲੋਨ, ਉਹਨਾਂ ਕਹਿਣਾ ਚਾਰ ਤੇਰੇ ਕੋਲ ਟੁੱਟੀਆਂ ਜੀਆਂ ਬਈ ਮੱਝਾਂ ਨੇ, ਕਿੱਲਾ ਇੱਕ ਜ਼ਮੀਨ ਦਾ, ਉਹਦੇ 'ਚ ਸੇਮ ਆਈ ਆ, ਤੈਨੂੰ ਦਸ ਕਰੋੜ ਵੱਡੇ ਅੰਬਾਨੀ ਨੂੰ ਦੇ ਦਈਏ, ਯਾਨੀ ਇੱਕ ਹੱਦ ਹੈ ਨਾ।
ਹੂੰ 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 ਮੱਝਾਂ ਨੇ ਜੀ। ਹੂੰ, ਬਿਲਕੁਲ ਹੱਦ ਹੈ ਜੀ,
ਉਹ ਕਹਿਣਗੇ ਤੀਹ ਚਾਲੀ ਹਜ਼ਾਰ ਲੈ ਲਾ, ਜਿਹੜਾ ਮੱਝਾਂ ਦਾ ਲੈਣਾ, ਕੋਈ ਕਿੱਲੇ ਦਾ ਕੋਈ ਲੱਖ ਦੋ ਲੱਖ ਉਹ ਦੇ ਦਿਆਂਗੇ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਜੀ।
ਹੱਦ ਹੋ ਗਈ ਨਾ, ਹੱਦ ਹੋ ਗਈ <laughs> ਵੈਸੇ ਕਰਜ਼ੇ ਦੀ ਹੱਦ ਹੋ ਗਈ।
ਹੱਦ ਦੀ ਗੱਲ ਹੋ ਗਈ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਉਹ ਹੱਦ ਵੀ ਖਤਮ ਹੈ ਉਹਨਾਂ ਦੀ ਵਿਚਾਰਿਆਂ ਦੀ।
ਹੂੰ।
ਹੁਣ ਜਿਵੇਂ ਜਿਵੇਂ ਤੁਸੀਂ ਮੰਨ ਲਓ ਕਿ ਕੋਲਾ ਮੰਗਾਉਣਾ ਉਹ ਠੀਕ ਹੈ ਨਾ, ਕੋਲਾ ਮੁੱਲ ਖਰੀਦਣਾ ਹੈ, ਉਹ ਤੁਹਾਡੀ ਅਗੇਤੀ ਪੇਮੈਂਟ ਜਾਂਦੀ ਹੈ ਨਾ।
ਜੀ। ਹੂੰ।
ਬੁਕਿੰਗ ਕੋਈ ਵੀ ਕਰੋਗੇ, ਟਰਾਂਸਪੋਰਟੇਸ਼ਨ ਦਾ ਜੋ ਜੋ ਵੀ ਜੁਗਾੜ ਕਰੋਗੇ, ਜ਼ਿਆਦਾਤਰ ਇਹਨਾਂ ਦਾ ਕੀ ਹੁੰਦਾ ਕਿ ਖਰੀਦੋ ਫਰੋਖਤ ਦਾ ਕੰਮ ਹੈ ਜਿਹੜਾ ਨਾ ਬਿਜਲੀ ਵਾਲਾ, ਉਹ ਜ਼ਿਆਦਾ ਨਗਦ ਪੰਜ ਹੀ ਹੁੰਦਾ, ਯਾਨੀ ਐਡਵਾਂਸ ਦਿਓ ਤੇ ਆਪਦੀਆਂ ਚੀਜ਼ਾਂ ਚੱਕੋ।
ਜੀ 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 ਬਿਲਕੁਲ ਜੀ। ਹੂੰ ਹੂੰ
ਤਾਂ ਹੁਣ ਪਾਵਰਕਾਮ ਫਸਿਆ ਪਿਆ, ਇਧਰੋਂ ਮਾਨ ਸਾਹਿਬ ਦਿੱਲੀ ਬੈਠੇ ਆ, ਉਹ ਆਉਂਦੇ ਹੀ ਨਹੀਂ ਪਏ। ਉਹ ਤਾਂ ਮੁੱਖ ਮੰਤਰੀ ਬਣੇ ਆ ਬੀਬੀ ਆਤਿਸ਼ੀ, ਤੇ ਸ਼ਾਇਦ ਜਾਨ ਛੁੱਟ ਜਾਵੇ ਉਹਨਾਂ ਦੀ ਹੁਣ।
ਮਾਨ ਸਾਹਿਬ ਉਧਰ ਫਸੇ ਬੈਠੇ ਹੈ। ਹੂੰ।
ਉਹ ਆਉਣ ਤੇ ਇੱਧਰ ਵੇਖਣ ਆ ਕੇ, ਕਿਉਂਕਿ ਪੈਸਾ ਹੈ ਨਹੀਂ ਸਰਕਾਰ ਕੋਲ ਸਾਹਿਬ।
ਬਿਲਕੁਲ ਜੀ, ਇਹ ਤਾਂ ਆਪਾਂ ਅਕਸਰ ਰੋਜ਼ ਵਾਂਗੂ ਹੀ ਗੱਲ ਕਰਦੇ ਹਾਂ ਜੀ।
ਪੈਸਾ ਅਸੀਂ ਰੋਜ਼ ਵਾਂਗੂ ਗੱਲ ਕਰਦੇ ਹਾਂ ਤਾਂ ਕਿ ਸੱਚਾਈ ਜਿਹੜੀ ਹੈ ਨਾ ਉਹ ਲੋਕਾਂ ਤੱਕ ਪਹੁੰਚਦੀ ਰਵੇ ਕਿ ਬਾਈ ਵਾਜੇ ਵੱਜ ਗਏ ਆ।
ਜੀ
ਉਹ ਨਾ ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ।
ਬਿਲਕੁਲ ਜੀ। ਹੂੰ, ਵੱਜ ਕੇ ਮੁੜ ਕੇ ਵੱਜਣੇ ਨਹੀਂ, ਬਿਲਕੁਲ
ਇਹ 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 ਵਾਜੇ ਵੱਜ ਰਹੇ ਨੇ, ਇਹ ਮੁੜ ਕੇ ਪਤਾ ਨਹੀਂ ਵੱਜਣਗੇ ਕਿ ਨਹੀਂ, ਮੈਨੂੰ ਲੱਗਦਾ ਵੱਜਦੇ ਹੀ ਰਹਿਣਗੇ।
ਵੱਜ ਰਹੇ ਨੇ।
ਹੁਣ ਪੰਜਾਬ 'ਚ ਇਹ ਵਾਜੇ ਵੱਜਦੇ ਹੀ ਰਹਿਣਗੇ।
ਹੂੰ, ਵੱਜਦੇ ਰਹਿਣਗੇ ਜਿਹੜੇ ਹਿਸਾਬ ਦਾ ਮਾਹੌਲ ਹੈ ਜੀ।
ਆਉਣ ਵਾਲੀਆਂ ਸਰਕਾਰਾਂ ਵਾਸਤੇ ਵੀ ਹਾਲਾਤ ਜਿਹੜੇ ਆ ਨਾ, ਇਹ ਕੋਈ ਪੰਜਾਬ ਨੂੰ ਚਲਾਉਣਾ ਕੋਈ ਇਸ ਤਰ੍ਹਾਂ ਦਾ ਨਹੀਂ ਹੋਏਗਾ ਕਿ ਹਾਂਜੀ ਹਾਂਜੀ ਚਲਾਉਣ ਵਾਲਾ ਕੰਮ ਜਿਹੜਾ ਹੈ ਨਾ ਹੁਣ ਔਖਾ ਹੀ ਆ ਗਾਂਹ ਦੀ ਗਾਂਹ।
ਆਓ ਕੋਈ ਚਮਤਕਾਰ ਨਹੀਂ ਹੋਣ ਵਾਲਾ ਇੱਕੋ ਦਮ ਜੀ। ਹੂੰ।
ਸੋ ਇਸ ਕਰਕੇ ਇਹਨਾਂ ਨੂੰ ਤਵੱਜੋ ਦੇਣੀ ਪਵੇਗੀ ਸਭ, ਕਿਉਂਕਿ ਅੱਜ ਖਬਰਾਂ ਲੱਗੀਆਂ ਨੇ ਕਿ ਸਬਸਿਡੀ ਜਿਹੜੀ ਹੈ ਉਹ ਪੇ ਨਹੀਂ ਹੋਈ,
ਬਿਲਕੁਲ ਜੀ।
ਹੂੰ।
ਜਿਹਦੇ ਚੱਲਦਿਆਂ ਉਹਨਾਂ ਦੀਆਂ ਪੇਮੈਂਟਾਂ ਗਾ ਰੁਕ ਗਈਆਂ ਤੇ ਆਉਣ ਵਾਲੇ ਦਿਨਾਂ 'ਚ ਬੱਤੀ ਗੁੱਲ ਹੋ ਸਕਦੀ ਆ। ਪਰ ਬੱਤੀ ਗੁੱਲ ਹੋ ਸਕਦੀ ਆ, ਮਨੋਰੰਜਨ ਫੁੱਲ ਹੀ ਰਹੇਗਾ ਤੁਹਾਡਾ।
ਮਨੋਰੰਜਨ ਫੁੱਲ ਰਹੇਗਾ, ਸਹੀ ਗੱਲ ਹੈ। ਉਹਦੇ ਨਾਲ ਕੋਈ ਨਾ ਕੋਈ ਹੋਰ ਇੰਟਰਵਿਊ ਹੋ ਜਾਣਾ।
ਸਿਆਸਤਦਾਨ ਤੁਹਾਡਾ ਮਨੋਰੰਜਨ ਫੁੱਲ ਕਰਦੇ ਰਹਿਣਗੇ।
ਜੀ।
ਹੋਰ ਆਪਾਂ ਨੂੰ ਚਾਹੀਦਾ ਵੀ ਕੀ ਆ? ਇਹੀ ਚੀਜ਼ਾਂ। ਮੈਂ ਕਹਿੰਦਾ ਕਿ ਬਈ ਇਹ ਤੇ ਚੰਗਾ ਆ, ਚਲੋ ਆਪਾਂ ਨੂੰ ਇਸ ਤਰ੍ਹਾਂ ਦਾ ਸਿਸਟਮ ਮਿਲਿਆ ਹੈ। ਜਿਸ ਹਿਸਾਬ ਨਾਲ ਆ ਸਟ੍ਰੈਸ ਸਟਰੂਸ ਦੀਆਂ ਬਿਮਾਰੀਆਂ ਵੱਧਦੀਆਂ ਪਈਆਂ, ਹਰੇਕ ਬੰਦਾ ਹੀ ਕਹਿੰਦਾ ਯਾਰ ਮੈਂ ਤੇ ਸਟ੍ਰੈਸ 'ਚ ਚਲੇ ਜਾਣਾ ਜਾਂ ਮੈਂ ਚਲੇ ਗਿਆ ਫਲਾਂ ਫਲਾਂ, ਹਰੇਕ ਦੂਜਾ ਤੀਜਾ ਬੰਦਾ।
ਹੂੰ।
ਇਹ ਤੇ ਵਾਰੇ ਵਾਰੇ ਜਾਈਏ ਇਹਨਾਂ ਦੇ, ਸਾਡੇ ਕੋਲ ਕੁਝ ਨੇਤਾ ਜਿਹੜੇ ਸਟ੍ਰੈਸ ਰਿਲੀਜ਼ ਕਰ ਦਿੰਦੇ ਨੇ,
ਹੂੰ, ਸਹੀ ਗੱਲ ਹੈ ਬਿਲਕੁਲ।
ਕੋਈ ਇੱਧਰ ਝੂਠ ਮਾਰ ਕੇ, ਕੋਈ ਸੱਚ ਬੋਲ ਕੇ, ਕੋਈ ਇੱਧਰੋਂ ਲਤੀਫਾ ਸੁਣਾ ਕੇ, ਕੋਈ ਸ਼ੇਅਰ ਸੁਣਾ ਕੇ।
ਆਉਣ ਵਾਲੇ ਟਾਈਮ 'ਚ ਇਦਾਂ ਨਾ ਹੋ ਜੇ ਕਿ ਕੋਈ ਮੰਤਰੀ ਭਾਈ ਇਦਾਂ ਦਾ ਚੁਣ ਲਓ ਜਿਹੜਾ ਐਂਟਰਟੇਨਮੈਂਟ ਕਰਦੇ, ਹਨਾ, ਹੋਰ ਕੁਝ ਤਾਂ ਹੋਣਾ ਹੀ ਨਹੀਂ।
ਹਾਂਜੀ ਹਾਂ, ਉਹਨੂੰ ਉਹਨੂੰ ਮੰਤਰਾਲਾ ਹੀ ਦੇ ਦੇਣ ਕਿ ਮਨੋਰੰਜਨ ਮੰਤਰੀ ਆ।
ਜੀ ਜੀ, ਸਹੀ ਗੱਲ ਹੈ।
ਮਨੋਰੰਜਨ ਮੰਤਰੀ ਹੁਣ ਆਪਦੇ ਆਪਦੇ ਹਿਸਾਬ ਨਾਲ ਦੇਖ ਲਓ ਕਿ ਕਿਹੜਾ ਹੋਣਾ ਚਾਹੀਦਾ। ਤਾਂ ਕਹਿਣ ਦਾ ਮਤਲਬ ਕਿ ਥੋੜੀ ਸਟ੍ਰੈਸ ਰਿਲੀਜ਼ ਕਰ ਦਿੰਦੇ ਨੇ, ਨਹੀਂ ਤਾਂ ਬਿਮਾਰੀ ਸਟ੍ਰੈਸ ਦੀ ਹੋਰ ਵੀ ਵੱਧ ਜਾਵੇ।
ਬਿਲਕੁਲ। ਸਹੀ ਗੱਲ ਹੈ।